ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਗੁਰੂ ਨਾਨਕ ਜਹਾਜ਼ ਫਿਲਮ ਰਿਲੀਜ਼ ਹੋ ਚੁੱਕੀ ਹੈ, ਪ੍ਰੀਮੀਅਰ ਤੇ ਅਸੀਂ ਪਹੁੰਚੇ ਸੀ। ਸਟਾਰ ਕਾਸਟ ਸਾਡੇ ਨਾਲ ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਅਮਨ ਸਰ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਦੈਨਿਕ ਸਵੇਰਾ ਨੂੰ ਦੇਖ ਰਹੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਫਿਲਮ ਦੀ ਗੱਲ ਕਰੀਏ, ਫਿਲਮ ਰਿਲੀਜ਼ ਹੋਈ ਆ, ਲੋਕੀ ਇਮੋਸ਼ਨਲ ਵੀ ਸੀਗੇ, ਤੁਹਾਡਾ ਕਿਰਦਾਰ ਵੀ ਬਹੁਤ ਸੋਹਣਾ ਫਿਲਮ ਦੇ ਵਿੱਚ ਨਜ਼ਰ ਆਇਆ। ਸੋ ਫਿਲਮ ਦੇ ਨਾਲ ਤੁਸੀਂ ਜੁੜੇ ਹੋ ਤਾਂ ਅਸੀਂ ਦੇਖ ਕੇ ਸਾਡੇ ਲੂੰ ਕੰਡੇ ਖੜੇ ਹੋ ਗਏ ਸੀ। ਤੁਸੀਂ ਕੀ ਕਹਿਣਾ ਚਾਹੋਗੇ ਕਿ ਤੁਸੀਂ ਇਸ ਫਿਲਮ ਦੇ ਵਿੱਚ ਕੰਮ ਕੀਤਾ ਹੈ?
ਹਾਂਜੀ, ਮੈਂ ਇੱਕ ਇਸ ਤਰ੍ਹਾਂ ਦੀ ਫਿਲਮ ਜਹਾਜ਼ ਦਾ ਹਿੱਸਾ ਹੋਣਾ ਬਹੁਤ ਵੱਡੀ ਗੱਲ ਆ, ਕਿਉਂਕਿ ਜਿੱਥੇ ਇਤਿਹਾਸਕ ਗੱਲ ਆਉਂਦੀ ਆ ਉੱਥੇ ਹਰ ਕੋਈ ਚਾਹੁੰਦਾ ਕਿ ਮੈਂ ਇਹਦਾ ਹਿੱਸਾ ਹੋਵਾਂ। ਸੋ ਮੈਨੂੰ ਵੀ ਜਦੋਂ ਕਾਲ ਆਈ ਕਿ ਅਸੀਂ ਤੁਹਾਡੀ ਗੈਸਟ ਅਪੀਅਰੈਂਸ ਚਾਹੁੰਦੇ ਹਾਂ, ਮੈਂ ਕਿਹਾ ਜੀ ਬਿਲਕੁਲ, ਤੁਸੀਂ ਜੋ ਵੀ ਕਹੋਗੇ। ਸੋ ਜਿਹੜਾ ਕੈਰੈਕਟਰ ਮੇਰੇ ਹਿੱਸੇ ਆਇਆ ਤਾਰਕਨਾਥ ਦਾਸ, ਉਹ ਬੜਾ ਹੀ ਇੱਕ ਵਿਦਵਾਨ ਤੇ ਕ੍ਰਾਂਤੀਕਾਰੀ ਕੈਰੈਕਟਰ ਸੀਗਾ। ਉਹ ਕਾਫੀ ਇਤਿਹਾਸ ਦੇ ਵਿੱਚ ਸ਼ਾਇਦ ਅਣਗੌਲਿਆ ਇੱਕ ਹੀਰੋ ਆ, ਸੋ ਜਿਹਦੀ ਆਪਣੀ ਇੱਕ ਕਹਾਣੀ ਆ, ਉਹਨੂੰ ਜਿੰਨਾ ਇਹਦੇ ਵਿੱਚ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਜਦੋਂ ਇਸ ਤਰ੍ਹਾਂ ਦੀ ਇਤਿਹਾਸਕ ਫਿਲਮ ਬਣਦੀ ਹੈ ਉਦੋਂ ਬਹੁਤ ਸਾਰੇ ਸਾਡੇ ਜਿਹੜੇ ਕੈਰੈਕਟਰਸ ਆ ਉਹ ਮਿਸ ਵੀ ਹੋ ਜਾਂਦੇ ਆ। ਬਟ ਇਹਨਾਂ ਨੇ ਫਿਰ ਵੀ, ਕਿਉਂਕਿ ਇੱਕ ਸਾਡਾ ਹਿੰਦੁਸਤਾਨ ਆ, ਅਸੀਂ ਇਕੱਲੇ ਸਿੱਖਾਂ ਨੇ ਕੁਰਬਾਨੀ ਨਹੀਂ ਦਿੱਤੀ, ਉਹਦੇ ਵਿੱਚ ਹਰ ਧਰਮ ਦੇ, ਹਰ ਦੇਸ਼ ਦੇ, ਹਰ ਮੁਲਕ ਦੇ ਮਤਲਬ ਕਿ ਉਸ ਦਾ ਯੋਗਦਾਨ ਆ, ਹੈ ਨਾ। ਸੋ ਇਹ ਮੇਰੇ ਲਈ ਵੀ ਬੜੀ ਮਾਣ ਦੀ ਗੱਲ ਆ ਇਸ ਤਰ੍ਹਾਂ ਦੀ ਫਿਲਮ ਦਾ ਹਿੱਸਾ ਬਣਨਾ।
ਸੀਨ ਬਹੁਤ ਸਾਰੇ ਹੋਣਗੇ ਜਿਨ੍ਹਾਂ ਨੇ ਤੁਹਾਨੂੰ ਵੀ ਝੰਜੋੜਿਆ ਹੋਊਗਾ, ਸੋ ਕੋਈ ਅਜਿਹਾ ਸੀਨ ਸੀਗਾ ਜਿਸ ਕਰਕੇ ਖਾਸ ਕਰ ਇਮੋਸ਼ਨਲ ਹੋ ਗਏ ਹੋਵੋ, ਅੱਖਾਂ ਭਿੱਜ ਗਈਆਂ ਹੋਣ?
ਤੁਸੀਂ ਸੋਚੋ ਵੀ ਅੱਜ ਅਸੀਂ ਜਹਾਜ਼ ਦੇ ਉੱਤੇ ਚੜ੍ਹ ਕੇ ਜਾਂਦੇ ਹਾਂ, ਹੈ ਨਾ, 12-15 ਘੰਟੇ ਦੀ ਫਲਾਈਟ ਹੁੰਦੀ ਆ, ਉੱਥੇ ਇਮੀਗ੍ਰੇਸ਼ਨ ਵਾਲਾ ਕਹਿ ਦੇਵੇ ਵੀ ਤੁਸੀਂ ਵਾਪਸ ਜਾਓ ਤਾਂ ਕੀ ਬੀਤਦੀ ਆ। ਤੇ ਇਹ ਕਿੰਨੇ ਮਹੀਨੇ ਲਾ ਕੇ ਭੁੱਖੇ ਤਿਹਾਣੇ, ਹੈ ਨਾ, ਉਹ ਜਹਾਜ਼ ਦੇ ਉੱਤੇ ਪਹਿਲਾਂ ਤਾਂ ਜਹਾਜ਼ ਖਰੀਦਿਆ ਗਿਆ, ਠੀਕ ਹੈ ਜੀ, ਫਿਰ ਉਸ ਤਰੀਕੇ ਨਾਲ ਉੱਥੇ ਕਿੰਨੇ ਦਿਨਾਂ ਤੱਕ ਕਿਸ ਤਰ੍ਹਾਂ ਫੇਸ ਕਰਕੇ, ਤੂਫਾਨ ਆਏ ਰਸਤੇ ਦੇ ਵਿੱਚ, ਉਹ ਇੱਕ ਕਿਰਨ ਜਦੋਂ ਜਾਗ ਦਿਖਦੀ ਆ ਕਿ ਹੈ ਨਾ ਸਵੇਰਾ ਦੈਨਿਕ, ਹੈ ਨਾ, ਵੀ ਉਹਨਾਂ ਨੂੰ ਹੁੰਦਾ ਕਿ ਹੁਣ ਆਸ ਦਾ ਸਵੇਰਾ ਹੁਣ ਜਾਗੂਗਾ, ਅਸੀਂ ਉਹ ਧਰਤੀ 'ਤੇ ਕਦਮ ਰੱਖਣਾ, ਉਹਨਾਂ ਨੂੰ ਕਹਿ ਦਿੱਤਾ ਜਾਵੇ ਤੁਸੀਂ ਵਾਪਸ ਜਾਓ, ਹੈ ਨਾ। ਸੋ ਵਾਪਸ ਉਹ ਇੱਕ ਜਿਹੜੀ ਪੇਨਫੁਲ ਸਿਚੁਏਸ਼ਨ ਆ, ਉਹ ਜੋ ਤੁਸੀਂ ਵੀ ਫੀਲ ਹੰਢਾਇਆ ਉੱਥੇ ਬੈਠ ਕੇ ਸਕਰੀਨ ਦੇ ਵਿੱਚ, ਉਹ ਬਹੁਤ ਹੀ ਲੂੰ ਕੰਡੇ ਖੜ੍ਹੇ ਕਰਨ ਵਾਲਾ ਇੱਕ ਸੀਨ ਸੀਗਾ। ਫਿਰ ਜਦੋਂ ਉਹ ਵਾਪਸ ਜਾਂਦੇ ਆ, ਉਹ ਕਿਸ ਤਰੀਕੇ ਨਾਲ ਬਰੂਟਲੀ ਮਾਰੇ ਜਾਂਦੇ ਨੇ ਬਜਬਜ ਘਾਟ ਦੇ ਉੱਤੇ। ਸੋ ਇਹ ਆਪਣੇ ਆਪ ਦੇ ਵਿੱਚ ਹੀ ਇਹ ਜਿਹੜਾ ਨੇ ਹੰਢਾਇਆ ਉਹੀ ਸਮਝ ਸਕਦੇ ਆ। ਅੱਜ ਸਾਨੂੰ ਲੱਗਦਾ ਕਿ ਬੜਾ ਸੌਖਾ ਕੈਨੇਡਾ ਪਹੁੰਚਣਾ, ਤੇ ਅੱਜ ਜੋ ਵੀ ਰਾਜ ਭਾਗ, ਜੋ ਵੀ ਮਿਨਿਸਟਰੀਆਂ ਅਸੀਂ ਉੱਥੇ ਮਾਣ ਰਹੇ ਹਾਂ ਜਾਂ ਮਤਲਬ ਕਿ ਖੜ੍ਹੇ ਹੋਏ ਹਾਂ ਅਸੀਂ ਉੱਥੇ ਛਾਤੀ, ਹੈ ਨਾ, ਉਹ ਉਹਨਾਂ ਦੇ ਬਦੌਲਤ ਆ, ਸਾਡੇ ਪੁਰਖਿਆਂ ਦੇ ਬਦੌਲਤ ਆ। ਕਿਉਂਕਿ ਹਰ ਇੱਕ ਕੰਟਰੀ, ਹਰ ਇੱਕ ਉਸ ਵੇਲੇ ਦਿਖਾਇਆ ਵੀ ਬ੍ਰਿਟਿਸ਼ ਦਾ ਉੱਥੇ ਵੀ ਹਰ ਜਗ੍ਹਾ ਸੀਗਾ ਤੇ ਉਹ ਉੱਥੇ ਵੀ ਉਹਨਾਂ ਦਾ ਉਹੀ ਸੀਗਾ ਸਲੋਗਨ ਹਰ ਇੱਕ ਜਗ੍ਹਾ ਦੇ ਉੱਤੇ, ਵਾਈਟ ਕੈਨੇਡਾ ਫੋਰਐਵਰ, ਹਨਾ। ਉਹ ਇਸ ਤਰ੍ਹਾਂ ਦਾ ਪਾੜੋ ਤੇ ਰਾਜ ਕਰੋ ਦੀ ਨੀਤੀ। ਉਹਨਾਂ ਨੇ ਸਾਡੇ ਆਪਸ ਦੇ ਵਿੱਚ ਹੀ ਲੋਕਾਂ ਨੂੰ ਖਰੀਦਿਆ ਤੇ ਜਿਹੜੇ ਵਿਕਣ ਵਾਲੇ ਸੀ, ਹੁੰਦੇ ਆ ਵਿੱਚ ਪੰਜ ਚਾਰ ਬੰਦੇ, ਹਨਾ, ਉਹ ਵਿਕ ਵੀ ਜਾਂਦੇ ਨੇ। ਤੇ ਉਹ ਕਿਸ ਤਰੀਕੇ ਦੇ ਨਾਲ ਉਹਨੂੰ ਮੇਵਾ ਸਿੰਘ ਲੋਪੋਕੇ ਦੇ ਜ਼ਰੀਏ ਉਹਦਾ ਮਤਲਬ ਕਿ ਉਹਨੂੰ ਰੂਟ ਕਾਜ਼ ਨੂੰ ਫੜਿਆ ਗਿਆ। ਉਹਦਾ ਸਭ ਤੋਂ ਮੇਰੇ ਹੀਰੋ ਆ ਮੇਵਾ ਸਿੰਘ ਲੋਪੋਕੇ, ਹਨਾ, ਕਿਉਂਕਿ ਉਹਨਾਂ ਨੇ ਜੋ ਕੀਤਾ, ਉਹ ਚਾਹੁੰਦੇ ਤਾਂ ਸਿੱਧਾ ਸਿੱਧਾ ਬਦਲਾ ਲੈ ਸਕਦੇ ਸੀਗੇ। ਤੁਸੀਂ ਦੇਖਿਆ ਹੀ ਆ ਵੀ ਜੋ ਇਸ ਮਤਲਬ ਕਿ ਜਿਹੜਾ ਵੀ ਮਤਲਬ ਕਿ ਹੁੰਦਾ ਗਾ ਗੁਰਦੁਆਰਾ ਇਨਸੀਡੈਂਟ ਹੋਇਆ, ਉਹ ਉਹਦੇ ਜ਼ਿੰਮੇਵਾਰ, ਪਰ ਉਹਨਾਂ ਨੇ ਹੌਪਕਿੰਸਨ ਨੂੰ ਕਿਉਂ ਮਾਰਿਆ, ਹਨਾ? ਉਹਨਾਂ ਦੀ ਇੱਕ ਕਿਤਾਬ ਆ, ਮੈਂ ਹੌਪਕਿੰਸਨ ਨੂੰ ਕਿਉਂ ਮਾਰਿਆ। ਉਹ ਕਦੇ ਹੁਣ ਦਰਸ਼ਕ ਪੜ੍ਹਨਗੇ, ਹੁਣ ਉਹਨਾਂ ਨੇ ਇੰਟਰਸਟ ਲੈਣਗੇ। ਬਿਲਕੁਲ, ਉਹਨਾਂ ਨੇ ਇੱਕ ਕੋਰਟ ਦੇ ਜ਼ਰੀਏ ਆਪਣੀ, ਜਿਵੇਂ ਭਗਤ ਸਿੰਘ ਨੇ ਕੋਰਟ ਨੂੰ ਚੁਣਿਆ, ਉਹਦੇ ਤੋਂ ਪਹਿਲਾਂ ਹੀ ਮੇਵਾ ਸਿੰਘ ਨੇ ਇਹ ਕੰਮ ਕੀਤਾ ਸੀਗਾ, ਹਨਾ। ਕੋਰਟ ਨੂੰ ਚੁਣਿਆ ਕਿਉਂਕਿ ਉਹਨਾਂ ਨੂੰ ਪਤਾ ਸੀ ਜਿਹੜੀ ਇੱਥੇ ਕੋਰਟ ਦੇ ਵਿੱਚ ਗੱਲ ਕਹੀ ਜਾਊਗੀ, ਉਹਦੀ ਆਵਾਜ਼ ਪੂਰੀ ਦੁਨੀਆ ਤੱਕ ਪਹੁੰਚੇਗੀ। ਤੇ ਉਹ ਹੈ ਕੀ ਸੀਗਾ ਵੀ ਹਿਊਮਨ ਰਾਈਟ ਵਾਇਓਲੇਸ਼ਨ ਕਿਸ ਕਦਰ ਹੋ ਰਹੀ ਆ। ਉਹਨਾਂ ਨੇ ਸਿਰਫ ਆਪਣੇ ਲਈ ਨਹੀਂ ਲੜੇ, ਉਹ ਜਿੰਨੇ ਵੀ ਕੰਟਰੀ ਦੇ, ਚਾਹੇ ਨੇਪਾਲ ਦਾ ਸੀ, ਚਾਹੇ ਇੰਡੋਨੇਸ਼ੀਆ, ਭੂਟਾਨ, ਜਿੱਥੋਂ ਦੇ ਵੀ ਸੀਗੇ, ਹਨਾ, ਉਹਨਾਂ ਦੇ ਲਈ ਉਹਨਾਂ ਨੇ ਇਹ ਇੱਕ ਪਲੇਟਫਾਰਮ ਤਿਆਰ ਕੀਤਾ, ਉਹਨਾਂ ਦੀ ਆਵਾਜ਼ ਪੂਰੀ ਦੁਨੀਆ ਤੱਕ ਪਹੁੰਚਾਈ ਵੀ ਉੱਥੇ ਕਿਵੇਂ ਮਤਲਬ ਕਿ ਇਨਸਾਨਾਂ ਨਾਲ ਕਿਸ ਤਰ੍ਹਾਂ ਦਾ ਵਿਹਾਰ ਹੋ ਰਿਹਾ, ਟਰੀਟਮੈਂਟ ਹੋ ਰਿਹਾ। ਸੋ ਮੈਨੂੰ ਲੱਗਦਾ ਵੀ ਉਹਨਾਂ ਨੂੰ ਜਿਹੜੀ ਫਿਰ ਫਾਂਸੀ ਦਿੱਤੀ ਗਈ, ਉਹ ਜਸਟਿਸ ਟਰੂਡੋ ਨੇ ਵੀ ਇਸ ਕਰਕੇ ਮਾਫੀ ਮੰਗੀ ਕਿ ਇਹ ਮਤਲਬ ਕਿ ਉਹ ਤਾਂ ਸਾਨੂੰ ਜਿਹਨਾਂ ਨੂੰ ਸਾਨੂੰ ਪੂਜਣਾ ਚਾਹੀਦਾ ਸੀਗਾ, ਜਿਨ੍ਹਾਂ ਦੀਆਂ ਗਾਥਾਵਾਂ ਸਾਨੂੰ ਸੁਣਾਉਣੀਆਂ ਚਾਹੀਦੀਆਂ ਸੀਗੀਆਂ ਕਿ ਅੱਜ ਇਹ ਜਿਹੜੀ ਇੱਕ ਫੁਲਵਾੜੀ ਆ ਕੈਨੇਡਾ ਦੇ ਵਿੱਚ, ਸਾਰੇ ਤਰ੍ਹਾਂ ਦੇ ਲੋਕ ਉੱਥੇ ਵੱਸਦੇ ਨੇ, ਇਮੀਗ੍ਰੈਂਟਸ, ਜੇ ਅਗਰ ਕੰਟਰੀ ਬਣਿਆ ਤਾਂ ਉਹ ਮੇਵਾ ਸਿੰਘ ਦੀ ਬਦੌਲਤ ਬਣਿਆ ਤੇ ਅਸੀਂ ਉਹਨਾਂ ਨੂੰ ਫਾਂਸੀ ਚਾੜ੍ਹਤਾ, ਹਨਾ। ਸੋ ਕਿਉਂਕਿ ਲੋਕਾਂ ਤੱਕ ਇਹ ਮੈਸੇਜ ਨਹੀਂ ਪਹੁੰਚਿਆ, ਤਾਂ ਹੁਣ ਉਹ ਮੇਵਾ ਸਿੰਘ ਉੱਠ ਗਿਆ, ਜਾਗ ਪਿਆ, ਪਤਾ ਨਹੀਂ ਹੈਗਾ ਜੀ। ਹਾਂਜੀ, ਸੋ ਇਸ ਕਰਕੇ ਜੋ ਵੀ ਅੱਜ ਸਿਟੀਜ਼ਨਸ਼ਿਪਾਂ ਮਿਲ ਰਹੀਆਂ ਨੇ, ਜੋ ਵੀ ਅੱਜ ਰੁਤਬੇ ਹੈਗੇ ਨੇ, ਉਹ ਭਾਈ ਮੇਵਾ ਸਿੰਘ ਲੋਪੋਕੀ ਦੀ ਬਦੌਲਤ। ਅਗਰ ਉਹ ਆਵਾਜ਼ ਕੋਰਟ ਦੇ ਵਿੱਚ ਨਾ ਰੱਖਦੇ, ਇਹ ਹਿਊਮਨ ਵਾਇਓਲੇਸ਼ਨ ਨੂੰ ਉਜਾਗਰ ਨਾ ਕਰਦੇ, ਤਾਂ ਇਹ ਸੰਭਵ ਹੀ ਨਹੀਂ ਸੀ ਹੋਣਾ ਜੀ।
ਸੋ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ।
Thank you, thank you ਜੀ ਵੈਰੀ।